ਗਲੋਬਲ ਸਟਾਰ ਦਿਲਜੀਤ ਦੋਸਾਂਝ ਅਤੇ ਰੈਪਰ ਨਸੀਬ ਵਿਚਾਲੇ ਜ਼ੁਬਾਨੀ ਜੰਗ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ। ਨਸੀਬ ਦਾ ਦਿਲਜੀਤ ਤੇ ਦੋਸ਼ ਲਾਉਣ ਦਾ ਸਿਲਸਿਲਾ ਜਾਰੀ ਹੈ ਤੇ ਇਸ ਵਾਰ ਉਹਨਾਂ ਨੇ ਲਾਈਵ ਆ ਕੇ ਦਿਲਜੀਤ ਤੇ ਆਪਣੀ ਭੜਾਸ ਕੱਢੀ ਹੈ। ਇੰਨਾ ਹੀ ਨਹੀਂ, ਰੈਪਰ ਨੇ ਦਿਲਜੀਤ ਨੂੰ ਗਾਲਾਂ ਵੀ ਕੱਢੀਆਂ। ਦਰਅਸਲ ਕੁਝ ਦਿਨਾਂ ਤੋਂ ਨਸੀਬ ਟਰੋਲਰ ਦੇ ਨਿਸ਼ਾਨੇ ਤੇ ਨੇ। ਫੈਨਸ ਨੂੰ ਉਹਨਾਂ ਦਾ ਦਿਲਜੀਤ ਤੇ ਇਲੂਮੀਨਾਟੀ ਦਾ ਮੈਂਬਰ ਹੋਣ ਦਾ ਦੋਸ਼ ਲਾਉਣਾ ਪਸੰਦ ਨਹੀਂ ਆਇਆ। ਫੈਨਸ ਦਾ ਕਹਿਣਾ ਹੈ ਕਿ ਨਸੀਬ ਇਹ ਸਭ ਕੁਝ ਫੇਮ ਲੈਣ ਵਾਸਤੇ ਕਰ ਰਿਹਾ ਅਤੇ ਦਿਲਜੀਤ ਨੂੰ ਬਾਰ-ਬਾਰ ਨਿਸ਼ਾਨਾ ਬਣਾ ਰਿਹਾ। ਇਹਨਾਂ ਸਵਾਲਾਂ ਦਾ ਜਵਾਬ ਦੇਣ ਲਈ ਨਸੀਬ ਇੰਸਟਾਗ੍ਰਾਮ ਤੇ ਲਾਈਵ ਆਏ। ਨਸੀਬ ਨੇ ਕਿਹਾ ਕਿ ਫੇਮ ਭਾਲਣ ਵਾਲੇ ਉਹਦੀਆਂ ਅੱਡੀਆਂ ਚੱਟਦੇ ਫਿਰਦੇ ਨੇ, ਜਿਨ੍ਹਾਂ ਨੇ ਫੇਮ ਲੈਣੀ ਹੈ ਉਹ ਉਸ ਨੂੰ ਰੱਬ ਰੱਬ ਕਹਿੰਦੇ ਨੇ। ਨਸੀਬ ਨੇ ਆਪਣੀ ਗੱਲ ਰੱਖਦਿਆਂ ਕਿਹਾ ਕਿ ਕਦੇ ਵੀ ਕਿਸੇ ਨਾਲ ਜੁੜ ਕੇ ਫੇਮ ਮਿਲਦੀ ਹੈ, ਅੱਡ ਹੋ ਕੇ ਨਹੀਂ। ਅੱਡ ਉਹੀ ਹੋ ਸਕਦਾ ਹੈ ਜਿਸ 'ਚ ਦਮ ਹੋਵੇ। ਨਸੀਬ ਨੇ ਅੱਗੇ rappersultaan ਨੂੰ ਵੀ ਘੇਰਿਆ। ਦਿਲਜੀਤ ਦੋਸਾਂਝ ਵੱਲੋਂ sultaan ਦਾ ਸਪੋਰਟ ਕਰਨ ਤੇ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਨਸੀਬ ਨੇ ਕਿਹਾ ਕਿ ਮੈਂ ਇਸ ਤੋਂ ਮੱਚ ਰਿਹਾ ਹਾਂ। ਉਹਨਾਂ ਨੇ ਕਿਹਾ ਕਿ sultaan ਨੂੰ ਦੂਜਿਆਂ ਦੀ ਮਾਵਾਂ ਦੀ ਇੱਜ਼ਤ ਕਰਨੀ ਨਹੀਂ ਆਉਂਦੀ। ਉਹ ਸਿੱਧੂ ਮੂਸੇਵਾਲੇ ਦੀ ਮਾਂ ਬਾਰੇ ਵੀ ਗਲਤ ਬੋਲਿਆ ਸੀ ਅਤੇ ਉਹ ਮੇਰੀ ਮਾਂ ਬਾਰੇ ਵੀ ਗਲਤ ਬੋਲਿਆ, ਪਰ ਦਿਲਜੀਤ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਹੋਣਾ। ਸੋ ਨਸੀਬ ਵੱਲੋਂ ਇਹ ਵੀ ਕਿਹਾ ਕਿ ਦਿਲਜੀਤ ਦੋਸਾਂਝ ਇਲੂਮੀਨਾਟੀ ਦਾ ਮੈਂਬਰ ਬਣ ਚੁੱਕਿਆ ਹੈ, ਤਾਂ ਹੀ ਤਾਂ ਉਹਨਾਂ ਦੇ ਇਸੇ ਤਰ੍ਹਾਂ ਕਿੰਨੇ ਲਾਈਵ ਸ਼ੋਅ ਜਿਹੜੇ ਇਲੂਮੀਨਾਟੀ ਵਾਲੇ ਕਰਵਾ ਰਹੇ ਨੇ ਤੇ ਉਹਨਾਂ ਨੇ ਦੋਸ਼ ਲਾਇਆ ਕਿ ਦਿਲਜੀਤ ਦੋਸਾਂਝ ਨੇ ਆਪਣੀ ਰੂਹ ਸ਼ੈਤਾਨ ਨੂੰ ਵੇਚ ਦਿੱਤੀ ਹੈ।